तो घर में ਅਨੀ ਸਰ ਜਿਹੜਾ ਅੱਜ ਜੋ ਮੁੱਦਾ ਤੁਸੀਂ মিডিਆ ਸਾਹਮਣੇ ਪੇਸ਼ ਕਰ ਰਹੇ ਹੋ ਕਿ ਕਾਗਜ਼ ਵਿੱਚ ਕਿਹਦੇ ਕਿਸ ਕੇਸ ਦੇ ਸਬੰਧਤ ਇਹ ਫਰੀ ਗਈ ਹੈ ਪੀਰੋ 7224 ਦੀ ਰਾਤ کریم 2 ਵਜੇ ਇਹਨਾਂ ਨੇ ਇੱਕ ਦੁੱਧ ਵਾਲਾ ਕੈਕਟਰ ਕੋੜੀਸ਼ੇ ਖਾਂ ਤੋਂ ਕਰਨਾਲ ਸਾਈਡ ਜਾ ਰਿਹਾ ਸੀ ਇਹਨਾਂ ਨੇ ਆਪਣੀ ਮਿਦਰਾ ਪਿਕਅਪ ਨਾਲ ਲਾ ਕੇ ਕੋਹ ਦੋਸ਼ੀਪੁਰ ਨੇ ਇਹਦੇ ਨਾਲ ਦੇ ਇਹਨਾਂ ਨੇ ਉਹ ਗੱਡੀ ਰੋਕ ਕੇ ਰਾਤ ਨੂੰ ਇੱਥੇ ਕਿਸ਼ਨਪੁਰੇ ਆਪਣੇ ਹੰਮਤਪੁਰੇ ਦੇ ਗੱਡੀ ਰੋਕ ਕੇ ਇਹਨਾਂ ਨੇ ਰਾਤ ਨੂੰ ਉੱਥੋਂ 200 1860 ਲੀਟਰ ਤੇ 100 ਲੀਟਰ ਡੀਜ਼ਲ ਤੇ 700 ਰੁਪਏ ਪੂਰੇ ਅਦਿਕ ਜਿਸ ਵੰਦੀ ਅਸੀਂ 95 ਬਹਿਤਿਆਂ ਦੇ ਪੱਤਾ ਦਾ ਵੀ ਕਰਿਆ ਅਦਿਕ ਉਹ ਫਰਾਜ ਫਿਰ ਅਸੀਂ ਟੈਕਨੀਕਲ ਢੰਗਾ ਦੀ ਮਦਦ ਲੈਂਦੇ ਹੋਏ ਵੀਰਨ ਨੂੰ ਨੌਜਰ ਕੀਤਾ ਇਹ ਜਿਹੜਾ ਇੱਕ ਬੰਦਾ ਸੀਗਾ ਸਾਡਾ ਐਡੀਸ਼ਨ 343 ਸੀ ਹਰਬੀਰ ਸ਼ੈਲ ਇਹਨਾਂ ਨੇ ਨਾਲ ਇਹਦੇ ਦੋ ਹੋਰ ਬੰਦੇ ਜੀ ਇਹਨਾਂ ਨੇ ਉਸ ਰਾਤ ਖੋਹ ਕਰਨ ਤੋਂ ਬਾਅਦ ਲਾਪਤਾ ਰਹੇ ਫਿਰ ਅਸੀਂ ਇਹਨਾਂ ਨੂੰ ਟ੍ਰੇਸ ਕਰਕੇ ਟੈਕਨੀਕਲ ਢੰਗ ਨਾਲ ਲਿਆਂਦਾ ਫਿਰ ਇਹਨਾਂ ਨੇ ਇਹਨਾਂ ਤੇ ਜਦੋਂ ਰੇਡ ਕੀਤੀ ਘਰਾਂ ਨੂੰ ਭੱਜ ਗਏ ਪਹਿਲਾਂ ਇਹਨਾਂ ਦੀ ਅਸੀਂ ਸ਼ੈਸ਼ ਰਿਪੋਰਟ ਬਿਨਾਂ ਰਜੈਕਟ ਕਰਾਈਆਂ ਇਹਨਾਂ ਦੀਆਂ ਈਡੀਆ ਰਾ ਪੁਆ ਕੇ ਇਹਨਾਂ ਦੀਆਂ ਉੱਥੇ ਪੇਸ਼ ਕੀਤੀਆਂ ਵੀ 2:30 ਵਜੇ ਰਾਤ ਇੱਥੇ ਇਹਨਾਂ ਦੀਆਂ ਕਾਲਾਂ ਹੋਈਆਂ ਸੀਗੀਆਂ ਉਸ ਰਾਤ ਹੈਗੇ ਇਹ ਸਦਰ ਮੋਕੇ ਦੇ ਰਣ ਨਾਲੇ ਤੇ ਇਦਾਂ ਹੀ ਫਿਰ ਇਹਨਾਂ ਨੂੰ ਹਾਈ ਕੋਰਟ ਭੱਜ ਗਏ ਉੱਥੇ ਵੀ ਅਸੀਂ ਹਾਈ ਕੋਰਟ ਜਾ ਕੇ ਉਹ ਪੇਸ਼ ਕੀਤੀਆਂ ਸਾਰੀਆਂ ਇਸ ਕਰਕੇ ਇਹਨਾਂ ਦੀ ਹਾਈ ਕੋਰਟ ਤੋਂ ਵੀ ਰਜੈਕਟ ਹੋ ਗਈ ਹੁਣ ਇਹਨਾਂ ਨੇ ਕੱਲ ਸਰੈਂਡਰ ਕੀਤਾ ਕੋਰਟ 'ਚ ਅੱਜ ਦਿਨ ਉਹ ਦਾ ਗ੍ਰਸਟਾਰ ਕਰਕੇ ਅਸੀਂ ਰਿਮਾਂਡ ਹਾਸਲ ਕਰਾਂਗੇ ਵਕੀਲ ਨੇ ਕਿਹਨੇ ਹੋ ਗਾ ਕਿੰਨੇ ਦੋਸ਼ੀ ਸੀਗੇ ਜੀ ਇਸ ਕਤਲ ਦੇ ਤਿੰਨ ਜਣੇ ਨੇ ਜੀ ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ ਇੱਕ ਕਾਲੂ ਸਾਡਾ ਫੜਨ ਵਾਲਾ ਜੀ ਉਹ ਹੁਣ ਇਹਨਾਂ ਨੂੰ ਇਹਨਾਂ ਦਾ ਸੋਚੀ ਵੀ ਹੈ ਦੱਸਣਗੇ ਕਿਥੇ ਹੈਗੇ ਸਰ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਨਾ ਆਪੇ ਇਹ ਹਲੇ ਸੀ ਰਿਕਾਰਡ ਇਹਨਾਂ ਦੇ ਖੰਗਾਲ ਰਹੇ ਸੀ ਇਹਦੇ ਤੇ ਸ਼ਰਾਬ ਦੇ ਪਰਚੇ ਹੈਗੇ ਨੇ ਦਰਜ ਦੋ ਜਿਹੜਾ ਮੁੰਡਾ ਅਗਰਸਾਰ ਕੀਤਾ ਰਾਤ ਔਰ ਜਿਹੜੇ ਚੋਰ ਅੱਗੇ ਜਿਹੜੇ ਹਜੇ ਵੀ ਨਹੀਂ ਇਹ ਚੀਜ਼ਾਂ ਸਾਹਮਣੇ ਸਰ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਮੈਸੇਜ ਆਇਆ ਵੀ ਇਹ ਆਪਦੀ ਕਾਮਕ ਮਾੜੇ ਕੰਮਾਂ ਤੋਂ ਛਡਕਾਰਾ ਕੋ ਉਹਦੀ ਮਿਹਨਤ ਕਰਕੇ ਚੰਗੇ ਕੰਮ ਕਰ। ਹੁਣ ਇਹ ਜਿਹੜੇ ਵੀ ਜਾਊਗਾ ਅੰਦਰ ਵੀ ਰੋਗਾ ਗੁਸ਼ਾ ਨਹੀਂ ਪਰਵਾਹੀ ਵੀ ਆ ਪੈਸੇ ਨਹੀਂ ਪਰਵਾਹੀ ਵੀ ਆ ਰਿਕਾਰਡ ਵੀ ਖਰਾਬ ਹੋ ਗਿਆ ਦਾ। ਇਹਦਾ ਨੌਜਵਾਨ ਪੀੜੀ ਨੂੰ ਇਹੀ ਜਿਵੇਂ ਨੌਜਵਾਨ ਮੁੰਡਾ ਇਹਨੂੰ ਮਿਹਨਤ ਕਰਨੀ ਚਾਹੀਦੀ ਆ ਕੰਮ ਕਰਨਾ ਚਾਹੀਦਾ ਇਹਨੂੰ ਬੰਦੇ ਨੂੰ। ਠੀਕ। ਹਾਂਜੀ ਪ੍ਰਦੀਪ। ਸਰ ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਤੁਸੀਂ ਅੱਜ ਜਿਹੜਾ ਅ ਇਹ ਕਿਹੜੇ ਕੇਸ ਦੇ ਸਬੰਧ ਦੇ ਵਿੱਚ ਫਿਰ ਕਰ ਦਿੱਤਾ ਇਹਨਾਂ ਸਿਕੰਦਰ ਸਿੰਘ ਪੁੱਤਰ ਜੈਪ ਸਿੰਘ ਆ ਬੋਨ ਨੰਬਰ 22 ਇਹਦਾ ਇੱਕ ਛੱਡੇ 52 ਨੰਬਰ ਮਕਦਮਾ ਦਰਜ ਹੋਇਆ ਸੀ ਮਾਹਰਪੁਰ ਤੇ ਇਹਦੇ ਦੇ ਸਾਥੀ ਸੀਗਾ ਇੱਕ ਰੇਂਗੋਲੂ ਜੈ ਸਿੰਘ ਵਾਲੇ ਦਾ ਨਾਮ ਉਹਦੇ ਤੇ ਵੀ ਪੰਜ ਸੱਤ ਚੋਰੀ ਦੀਆਂ ਖੋਹਾਂ ਖਾਣ ਦੇ ਚੋਲੋ ਖੇਡਾ ਬਾਅਦ ਦਾ ਇਸ ਬੰਦੇ ਇਹ ਉਹਦਾ ਸਾਥੀ ਸੀਗਾ ਇਹਨਾਂ ਚੋਰੀ ਦਾ ਮੋਟਰਸਾਈਕਲ ਤੇ ਤਿੰਨ ਚਾਰ ਵਾਰ ਦਤਾਂ ਦਰਾਂਨੇ ਪੁੱਛ ਕੇ ਸ਼ੇਖੂਰ ਮੰਨਿਆ ਵਾ ਜਿਹੜੀਆਂ ਕਿਸੇ ਭਈ ਜਦੋਂ ਪਾਇ ਕੋਲੇ ਜਦੋਂ ਮੋਬਾਈਲ ਕੋਲਿਆ ਜਿਹੇ ਤੋਂ ਉਹਦਾ ਇਹਨਾਂ ਦਾ ਇੱਕ ਕਰੋੜ ਸੀ ਮੈਂ ਪਿਛਲੇ ਦਿਨਾਂ ਚ ਪੜਿਆ ਸੀ 14 ਤਰੀਕ ਨੂੰ ਉਹ ਤੁਹਾਨੂੰ ਬੱਲਾ ਡਿੱਗ ਗਿਆ ਸੀ ਐਸਪੀ ਸਾਹਿਬ ਉਸੇ ਕਰੋੜ ਦਾ ਸਾਥੀ ਹੈ ਉਸੇ ਕਰੋੜ ਦਾ ਸਾਥੀ ਜਾਏ ਇਹ ਅੱਜ ਮੇਰੇ ਸਾਹਮਣੇ ਵੀ ਸਾਰੇ ਬੰਦੇ ਇਸ ਗਰੋਹ ਦੇ ਕਾਬੂ ਹੋ ਚੁੱਕੇ ਆ ਸਾਡੇ ਕੁੱਲ ਕਿੰਨੇ ਬੰਦੇ ਹੋ ਗਏ ਜੀ ਹੁਣ ਤੱਕ ਇਸ ਮਾਮਲੇ ਚ ਇਸ ਮਾਮਲੇ ਸਾਡੇ ਕੋਲੇ ਜੀ 12 ਬੰਦੇ ਅਸੀਂ ਕਾਬੂ ਕਰ ਲਿਆ ਇਸ ਇਹ ਗਰੋਥ तकरीबन ਖਤਮ ਹੋ ਗਿਆ ਹੋਣਾ ਹੈ ਸਾਡੇ ਜਾਣਗੇ ਉੱਚੀ ਮੰਦਰ ਜਾ ਕੇ